40, 50, 55, 60, 65, 70, 75, 80, 85, 90, 95, 600 ਜੀ, 5, 10, 15।
10 ਉਧਰ?
10 ਆ ਜੀ।
ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਪਹੁੰਚਾਂਗੇ ਆਪਾਂ ਜਗਰਾਓਂ ਮੰਡੀ ਦੇ ਵਿੱਚ। ਤੁਸੀਂ ਟਰਾਲੀਆਂ ਦੇਖ ਸਕਦੇ ਹੋ ਕਿਸਾਨ ਵੀਰਾਂ ਦੀਆਂ ਖੜੀਆਂ ਨੇ ਤੇ ਇੱਥੇ ਮੂੰਗੀ ਆਈ ਹੈਗੀ। ਮੂੰਗੀ ਦਾ ਕੀ ਰੇਟ ਵਗੈਰਾ ਜਗਰਾਓਂ ਮੰਡੀ ਦੇ ਵਿੱਚ ਚੱਲਦਾ, ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਦੇਖੋ ਵੀ ਕਿਵੇਂ ਝਾਰ ਵਗੈਰਾ ਜਿਹੜਾ ਮੂੰਗੀ ਨੂੰ ਲੱਗ ਰਿਹਾ, ਸਿੱਧਮ ਸਿੱਧਾ ਟਰਾਲੀਆਂ ਦੇ ਵਿੱਚੋਂ ਮੂੰਗੀ ਇਹਦੇ ਵਿੱਚ ਪਾਈ ਜਾ ਰਹੀ ਹੈ ਤੇ ਕੀ ਰੇਟ ਵਗੈਰਾ ਲੱਗਦਾ ਆਪਾਂ ਦੱਸਾਂਗੇ ਤੁਹਾਨੂੰ। ਪਹਿਲਾਂ ਮਾੜਾ ਜਿਹਾ ਆਪਾਂ ਮੰਡੀ ਦੇਖ ਲਈਏ ਵੀ ਕਿੰਨਾ ਕੁ ਹੋਵਾਗਾ। ਦੇਖੋ ਤੁਸੀਂ ਬਾਈ, ਲਓ ਜੀ, ਇੱਥੇ ਬਾਈ ਕਹਿੰਦਾ ਵੀ ਅਲੱਗ-ਅਲੱਗ ਦਿਨਾਂ ਦੀ ਜਿਹੜੀ ਬੋਲੀ ਹੈਗੀ ਉਹ ਹੁੰਦੀ ਹੈਗੀ ਤੇ ਮੱਕੀ ਦੀ ਬੋਲੀ ਹੋਊਗੀ। ਕਹਿੰਦੇ ਅੱਧੇ ਘੰਟੇ ਤੱਕ ਹੋਣੀ ਆ ਮੱਕੀ ਦੀ ਬੋਲੀ ਇੱਥੇ। ਠੀਕ ਹੈ, ਚਲ ਅੱਧੇ ਘੰਟੇ ਤੱਕ ਇੱਧਰ ਨੂੰ ਆਉਣੇ ਆਗੇ ਤੇ ਓਨਾ ਟਾਈਮ ਆਪਾਂ ਤੁਹਾਨੂੰ ਮੂੰਗੀ ਵਗੈਰਾ ਦਿਖਾ ਦਈਏ ਵੀ ਕਿਵੇਂ ਉਹ ਹੈਗੀ। ਦੇਖੋ ਇੱਧਰ ਝਾਰ ਵਗੈਰਾ ਲੱਗੀ ਜਾਂਦਾ ਤੇ ਆਹ ਟਰਾਲੀ ਦੇ ਵਿੱਚ ਮੂੰਗੀ ਪਈ ਆ। ਤੁਸੀਂ ਦੇਖੋ ਬਾਈ, ਬਹੁਤ ਸੋਹਣੀ ਆਪਾਂ ਕਹੀਏ ਗਿਰੂਆਂ ਵਰਗੀ ਮੂੰਗੀ ਆ ਜਿਹੜੀ ਆ ਰਹੀ ਆ। ਜਗਰਾਓਂ ਦੀ ਮੰਡੀ ਉਹ ਵੀ ਮਸ਼ਹੂਰ ਆ ਗਈ ਪੂਰੀ। ਆਹ ਦੁਕਾਨਾਂ ਦੇ ਅੱਗੇ ਮੂੰਗੀ ਵਗੈਰਾ ਝਾਰ ਝੂਰ ਲੱਗ ਕੇ ਪਈ ਆ ਪੂਰੀ ਵਧੀਆ। ਤੇ ਜਿਵੇਂ ਇੱਧਰਲੇ ਪਾਸੇ ਬਾਈ ਹੋਰੀਂ ਇੱਕ ਭਰਤੀ ਹੋ ਰਹੀ ਹੈ। ਬਾਈ, ਕੀ ਰੇਟ ਵਗੈਰਾ ਲੱਗਦਾ ਮੂੰਗੀ ਦਾ? ਕੀ ਰੇਟ ਵਗੈਰਾ ਲੱਗ ਰਹੀ ਹੈ ਮੂੰਗੀ ਇੱਥੇ? ਸੋਡੀ ਹੈਗੀ ਇਹ? ਅੱਛਾ, ਠੀਕ ਹੈ। ਬੋਲੀ ਵਗੈਰਾ ਕਦੋਂ ਹੁੰਦੀ ਹੈ ਮੰਨ ਲਓ ਵੀ ਇੱਥੇ? ਠੀਕ ਹੈ, ਜਾਂ ਸ਼ਾਮ ਨੂੰ ਜਾਂ ਸਵੇਰੇ ਹੈ। ਵੀ ਟਰਾਲੀਆਂ ਵਗੈਰਾ ਦੇਖੋ ਤੁਸੀਂ ਜਗਰਾਓਂ ਮੰਡੀ ਦੇ ਵਿੱਚ ਕਿਵੇਂ ਆਈਆਂ ਵੀਆਂ ਨੇ, ਉਸ ਭਰ ਕੇ ਜਾਈ ਜਾਂਦੀਆਂ ਨੇ ਮੂੰਗੀ ਦੀਆਂ ਤੇ ਮੱਕੀ ਦੀਆਂ ਟਰਾਲੀਆਂ। ਦੇਖੋ ਬਾਈ, ਹੋ ਸਾਹਮਣੇ ਵੀ ਮੂੰਗੀ ਨੂੰ ਝਾਰ ਵਗੈਰਾ ਲੱਗੀ ਜਾਂਦਾ ਤੇ ਇਧਰਲੇ ਪਾਸੇ ਵੀ ਦੁਕਾਨਾਂ ਦੇ ਮੂਹਰੇ ਮੂੰਗੀ ਮੂੰਗੀ ਪਈ ਆ, ਤੁਸੀਂ ਦੇਖ ਸਕਦੇ ਹੋ ਹੋ ਤੱਕ। ਲਓ ਵੀ ਫੋੜ ਸਾਡਾ ਜਾ ਰਿਹਾ ਅੱਗੇ ਅੱਗੇ, ਕਿਉਂ ਫੋੜ? ਤੇ ਉਹ ਬੈਠੇ ਨੇ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਮੂੰਗੀ ਵਗੈਰਾ ਲੈ ਕੇ ਆਉਂਦੇ ਹੈਗੇ। ਆਹ ਦੇਖੋ ਬਈ, ਇੱਧਰ ਨੂੰ ਸਾਰੇ ਕਿਤੇ ਮੂੰਗੀ ਮੂੰਗੀ ਤੇ ਕੁਛ ਝਾਰ ਵਗੈਰਾ ਲੱਗੀ ਜਾਂਦਾਗਾ। ਤੇ ਇਹ ਤੋਂ ਬਾਅਦ ਕਹਿੰਦੇ ਇੱਧਰ ਜਿਹੜੀ ਬੋਲੀ ਹੈਗੀ ਉਹ ਲੱਗਦੀ ਆਉਂਦੀ ਹੈਗੀ ਇੱਧਰਲੇ ਪਾਸਿਓਂ। ਆਪਾਂ ਦੇਖਦੇ ਹਾਂ ਵੀ ਕਿੱਥੇ ਜੇ ਆਪਾਂ ਨੂੰ ਬੋਲੀ ਵਾਲੇ ਮਿਲਦੇ ਹੈਗੇ ਜਿਹੜੇ ਬੋਲੀ ਲਾਉਂਦੇ ਫਿਰਦੇ ਆ ਮੰਡੀ ਦੇ ਵਿੱਚ। ਤੇ ਆਹ ਦੇਖੋ ਤੁਸੀਂ ਬਾਈ, ਸਿੱਧਮ ਸਿੱਧੀ ਟਰਾਲੀ ਚੋਂ ਬੰਦੇ ਪੀਪਿਆਂ ਨਾਲ, ਕਿਉਂ ਵੀ ਚੋਬਰੋ, ਸਿੱਧੀ ਸਿੱਧੀ ਟਰਾਲੀ ਚੋਂ ਇਹਦੇ ਵਿੱਚ ਤੇ ਇਹਦੇ ਵਿੱਚੋਂ ਝਾਰ ਲੱਗ ਲੱਗ ਕੇ ਐਂ ਅੱਗੇ ਜਾਈ ਜਾਂਦੀ ਹੈਗੀ। ਦੇਖੋ ਬਾਈ, ਕੀ ਰੇਟ ਵਗੈਰਾ ਲੱਗ ਰਿਹਾ ਮੂੰਗੀ ਦਾ? ਕੀ ਰੇਟ ਵਗੈਰਾ ਲੱਗ ਰਿਹਾ ਜੀ ਬੋਲੀ ਦੇ? ਹੈ ਬਾਈ, 7000 ਰੁਪਿਆ। ਠੀਕ ਹੈ। ਬਾਕੀ ਕਹਿੰਦੇ ਕੁਆਲਿਟੀ ਦੇ ਹਿਸਾਬ ਤੇ ਆ ਵੀ 7000 ਰੁਪਏ ਦਾ ਰੇਟ ਗੇੜਾ ਜਿਹੜਾ ਚੱਲ ਰਿਹਾ ਹੈ। ਹੋਰ ਵੀ ਦੇਖਦੇ ਆਪਾਂ ਉਧਰ ਨੂੰ ਕੀ ਕੁਛ ਬਣਦਾ। ਮੱਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਈ ਆ ਬਾਈ ਇੱਥੇ। ਸੁਣਦੇ ਹੁੰਦੇ ਸੀ ਪਹਿਲਾਂ, ਕਹਿੰਦੇ ਜਗਰਾਓਂ ਮੰਡੀ ਮੱਕੀ ਦਾ ਭੰਡਾਰ ਆ। ਮੈਂ ਕਹਣਾ ਵੀ ਬੜੀ ਜ਼ਿਆਦਾ ਮੱਕੀ ਆਈ ਵੀ ਆ, ਦੇਖੋ ਤੁਸੀਂ, ਬਹੁਤ ਜ਼ਿਆਦਾ ਵੱਡੀ ਡਬਲ ਮੰਡੀ ਆ ਜਗਰਾਓਂ ਦੀ ਬਾਈ। ਤੇ ਆ ਬੋਰੀਆਂ ਦੀਆਂ ਬੋਰੀਆਂ ਸੁਕਾ ਕੇ ਭਰੀਆਂ ਜਾਂਦੀਆਂ ਨੇ। ਤੇ ਬੋਲੀ ਵਗੈਰਾ ਦਿਖਾਵਾਂਗੇ ਤੁਹਾਨੂੰ ਸਾਰੀ ਇੱਥੇ। ਲਓ ਜੀ ਬਾਈ, ਇੱਥੇ ਲੱਗ ਰਹੀ ਹੈ ਮੂੰਗੀ ਦੀ ਬੋਲੀ।
10 ਜੀ, 900 ਜੀ, 10, 600 ਜੀ, 600 ਜੀ, 10 ਜੀ, 10 ਜੀ, 10 ਜੀ, 10, 610, 6 ਜੀ, 610, 15 ਜੀ, 20, 25, 30, 35, 40, 45, 50, 55, 60, 65, 70, 75, 80, 85, 90, 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 600 ਜੀ, 5, 10, 5,
ਇੱਧਰ ਆਈ 600।
10 ਉਧਰ।
10 ਆ ਜੀ।
800 ਇੱਥੋਂ ਲਿਖੋ।
810।
ਹਾਂਜੀ ਬਾਈ, ਤੋਂ 15 ਕਰੋ।
15 ਜੀ, 20, 25, 30, 35, 40, 45, 50, 55, 60, 65, 70, 75, 80, 80 ਜੀ।
880 ਹੈ।
ਹਾਂਜੀ, 880।
ਦੇ ਲਓ ਜੀ ਲੈਣੀ।
ਹਾਂਜੀ, 6880 ਜੀ।
85 ਜੀ, 90, 95 ਜੀ, 6900, 5 ਜੀ।
ਤੂੰ ਗਏ ਯਾਰ, ਜਿੱਥੇ ਮਰਜ਼ੀ ਵੇਚਦਾ ਯਾਰ, ਤੂੰ ਸਾਨੂੰ ਵੀ ਦਿਖਾਈ ਵਿੱਚ ਨਹੀਂ ਕਰੇ ਪਾਣੀ ਤਾਂ
5, 6900 ਜੀ। ਚੱਲ ਲਿਖੋ 69 ਨਹੀਂ ਨਹੀਂ ਅਨੇ ਇਹਦਾ
ਬਾਂਸਲ ਜੀ ਆਇਓ ਬਈ, ਆਇਓ।
ਕਿੰਨੀ ਲੱਗੀ ਹੈ ਜੀ? 6905, 6900 ਪੂਰਾ।
ਨਹੀਂ, 6900 ਪੂਰੀ।
ਹੈਲੋ, ਹੈਲੋ, ਹਾਂਜੀ, ਆਵਾਜ਼ ਨਹੀਂ ਆ ਰਹੀ, ਹੁਣ ਆ ਰਹੀ।
ਆਹ ਦਿਖਾਓ ਰੇਟ ਇਹਦੇ ਵੀ।
ਲਓ ਜੀ, ਹੁਣ ਅਗਲੀ ਢੇਰੀ ਤੇ ਆ ਗਏ।
6500 ਜੀ, 6500 ਜੀ, 5 ਜੀ, 6600 ਜੀ, 5, 6700 ਜੀ, 5, 6700 ਜੀ, 6700, 6700, 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 6900, 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 7000 ਜੀ, 5, 10, 15, 20, 25, 30, 35, 40, 45, 40 ਜੀ। ਲਿਖੋ 7040।
7040 ਨੂੰ ਲੱਗੀ ਹੈ ਜੀ ਆਹ।
ਇਹ ਜੀ ਆਪਣੇ।
ਇਹ ਲੱਗੀ ਹੈ ਜੀ 7040 ਨੂੰ। ਜਿਹੜਾ ਤੁਸੀਂ ਰੇਟ ਦੇਖ ਰਹੇ ਹੋ ਇਹ ਜਗਰਾਉਂ ਮੰਡੀ ਦਾ। ਅੱਗੇ ਅੱਗੇ ਜਾ ਰਹੀ ਹੈ ਬੋਲੀ ਤੇ ਸਾਰੇ ਉਧਰ ਤੱਕ ਮੂੰਗੀ ਮੂੰਗੀ ਹੈ।
ਪੂਰੇ ਮੰਗਲ ਦੂਰ ਆ।
ਡਾਕਟਰ ਸਾਹਿਬ ਆ ਜਾਓ ਗਾਂ, ਗੁਲਾਬ ਜਾਮਨਾਂ ਠੰਡੀਆਂ ਹੁੰਦੀਆਂ, ਆ ਜਾਓ।
ਆਓ ਜੀ, ਆਓ ਬਾਜੀ, ਆ ਜਾਓ।
ਚਲੋ 5700।
5700 ਜੀ।
ਮੈਂ ਪੰਜ ਦਾ ਪਾਣੇ ਪੈਣਗੇ।
5 ਰੁਪਏ ਜੀ, 50 ਜੀ, 55 ਜੀ, 5800 ਜੀ, 5 ਜੀ, 50 ਜੀ, ਹਾਂਜੀ, 55 ਜੀ, ਹਾਂਜੀ, 5900 ਜੀ, 5900, 5900, 5 ਰੁਪਏ ਜੀ, ਹਾਂਜੀ, 10 ਰੁਪਏ, 10 ਰੁਪਏ ਜੀ, 10, 15, 15 ਜੀ, 15, 20 ਜੀ, 25, 25, 25 ਜੀ, 25, 5925, 25 ਜੀ, 25 ਜੀ, 25, ਹਾਂਜੀ, 25 ਜੀ, 25 ਜੀ, 30 ਜੀ, 50 ਜੀ, 55, 95 ਜੀ, 6000 ਜੀ, 6000, 5 ਰੁਪਏ, 10 ਜੀ, 15 ਜੀ, 20 ਜੀ,
55। 5। 55। 5। 10। 50 50 ਪਾਓ, ਕਿਉਂ ਗਿਣਤੀ ਕਰਾਈ ਜਾਂਦੇ ਹੋ? ਮੰਜ਼ਲ ਨੇੜੇ ਕਰ ਦੋ। 34। 55। 10। 20।
ਆਜੋ
25 ਜੀ, 30 ਜੀ, 35 ਜੀ, 35 ਜੀ, 40 ਜੀ, 45, 50 ਜੀ, 55, 60 ਜੀ, 65 ਜੀ, 70 ਜੀ, 75 ਜੀ, 80, 85, 90, 95, 6100 ਜੀ, 6100, 6100 ਜੀ, ਹਾਂਜੀ, 10 ਰੁਪਏ ਜੀ, 10, 10 ਰੁਪਏ ਜੀ,
30। ਕਰੀ ਚੱਲ ਜਨਾ ਨਾ ਨਹੀਂ ਕਿ ਬੋਲੀ ਚੱਲ। ਮੇਰੇ ਆ ਦੇ ਦੇ।
10 ਰੁਪਏ, ਹਾਂਜੀ, 10 ਰੁਪਏ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, 10 ਰੁਪਏ, 6110, 6110 ਜੀ, 6110 ਰੁਪਏ। ਇੱਧਰ ਦੀ ਆਇਓ, ਇੱਧਰ ਦੀ, ਇੱਧਰ,
ਆ ਜਾਓ ਇੱਧਰ, ਹਜੇ ਅੰਦਰ ਭਰੀ ਪਈ ਆ। ਆ ਲਓ ਅੰਦਰ ਯਾਰ।
ਇੱਧਰ ਦੀ ਆਇਓ।
ਲਿਆ ਲਿਆ ਰਾਜੂ।
ਇਹ ਲੱਗੀ ਹੈ ਜੀ 6110 ਰੁਪਏ।
ਆ ਜਾਓ ਜੀ,
ਹੋ ਗਈ ਇਹ। ਆ ਜਾਓ ਅੰਦਰ, ਆ ਵੀ ਪਈ ਆ।
ਆਓ ਜੀ, ਆ ਜਾਓ, 120 ਲੱਗ ਰਹਿੰਦੇ ਹਜੇ। ਆ ਜਾਓ ਜੀ, ਆ ਜਾਓ, 120 ਲੱਗ ਰਹਿੰਦੇ ਆ।
ਆ ਜਾਓ। ਲਿਆ ਲਿਆ ਲਿਆ।
ਆ ਜਾਓ ਜੀ।
ਆਇਆ
30 ਜੀ, 35 ਜੀ, 40 ਜੀ, 45 ਜੀ, 50 ਜੀ, 55, 60 ਜੀ, 65 ਜੀ, 70 ਜੀ, 75 ਜੀ, 80 ਜੀ, 85 ਜੀ, 90 ਜੀ, 95 ਜੀ, ਹਾਂਜੀ, 6600 ਜੀ, 6600, 5 ਜੀ।
ਇਹਦਾ ਲੱਗ ਰਿਹਾ ਰੇਟ ਇਹ।
ਡਰ ਲੱਗਦਾ ਬੋਲੀ ਚੱਲ ਫਿਰ।
ਨਹੀਂ ਨਹੀਂ, ਡਰ ਡਰ ਨਹੀਂ ਲੱਗਦਾ।
ਅਸੀਂ ਇੱਥੇ ਰੋਜ਼ ਆਉਂਦੇ ਆ। 10 ਪਾ ਦੇ, 10 ਪਾ ਯਾਰ ਬਸ ਮੇਰੇ ਕਹਿਣਾ।
ਹਾਂਜੀ, 5 ਰੁਪਏ, 10 ਰੁਪਏ ਜੀ, 10, 15 ਜੀ, 20 ਜੀ, 25 ਜੀ,
ਫਿਰ 5 ਰੁਪਏ ਨਹੀਂ ਪਾਉਣੇ।
40।
ਹਾਂਜੀ, 6600, 6700 ਜੀ,
6700 ਕਰ ਕੋਈ ਨਾ।
ਕੀ ਕਹਿੰਦਾ ਫਿਰ?
20 ਜੀ, 25 ਜੀ, 30 ਜੀ, 35, 50 ਜੀ, 55, 60 ਜੀ, 65 ਜੀ, 70 ਜੀ, 75 ਜੀ, 80, 85, 90 ਜੀ, 95, 6800 ਜੀ, 68, 5, ਹਾਂਜੀ, 6800, ਹਾਂਜੀ, 5 ਵੀ ਹੋ ਗਏ।
800 ਹੋ ਗਏ। 5 ਵੀ ਹੋ ਗਏ।
10
10 ਜੀ, 15 ਜੀ, 20 ਜੀ, 25 ਜੀ, 30 ਜੀ, 35 ਜੀ, 40 ਜੀ, 45, 50 ਜੀ, 55 ਜੀ, 60 ਜੀ, 65 ਜੀ, 70 ਜੀ, 75 ਜੀ, 80 ਜੀ, 85, 90 ਜੀ, 95, 6900 ਜੀ, 6900 ਜੀ, 6905 ਰੁਪਏ ਜੀ, 10 ਜੀ, 15 ਜੀ, 20 ਜੀ, 25 ਜੀ, 30 ਜੀ, 35 ਜੀ, 40 ਜੀ, 45, 50 ਜੀ, 55, ਹਾਂਜੀ, 60 ਜੀ, 65,
ਤੇ।
ਨਾ ਕਹਿਣਗੇ ਉਦੋਂ ਮਗਰ।
70, 75,
ਹਾਂ ਹਾਂ, ਰੁਕਣਾ ਨਹੀਂ,
ਹੁਣ
6975 ਜੀ, ਹਾਂਜੀ, ਸੈਂਪਲ ਦੇਖੀ।
ਤੇਰੀ ਛੱਡਣੀ ਨਹੀਂ। ਆ ਦੇਖੋ ਜੀ ਬੰਦ।
ਰਾਜੂ ਲਿਆ ਵੀ, ਲਿਆ ਵੀ, ਲਿਆ।
ਸੇਮ ਹੀ ਸੈਂਪਲ ਨਹੀਂ ਫਰਕ ਪਾਉਂਦੇ।
ਨਹੀਂ ਜੀ ਸਰ।
ਨਹੀਂ, ਜੋ ਸੈਂਪਲ ਦਿਖਾਵਾਂ
ਸਾਨੂੰ ਥੋੜਾ ਜਿਹਾ ਰੈਸਟ ਚਾਹੀਦਾ ਹੁੰਦਾ ਦਿਮਾਗ ਨੂੰ।
ਹਾਂ ਹਾਂ ਹਾਂ, ਨਹੀਂ ਨਹੀਂ ਚਾਹੀਦਾ।
ਹਾਂ, 120 ਬੋਰੀਆਂ ਜੀ।
ਜਿਹੜਾ ਹਲਕਾ ਮਾਲ ਕਰੇ ਭਰ ਕੇ ਰੱਖੀ ਦਾ ਜੀ, ਉਹ ਅਸੀਂ ਪਿਛਲੀ ਵਾਰੀ ਕਰਦੇ ਪੰਗੇ, ਸਾਡੇ ਸਾਨੂੰ
6975 ਰੁਪਏ ਜੀ।
ਚੱਕੋ ਹੋਰ ਇਸ ਤਰ੍ਹਾਂ ਹੀ ਦੇਖੋ।
75 ਰੁਪਏ ਜੀ।
ਬਾਕੀ ਮੁੰਡੇ ਆਏ ਨਾ ਦਿਖਾਣਾ ਬੰਦਾ, ਬਾਅਦ ਅਗਲਾ ਮੁੱਕਰ ਜੇ ਮੈਂ ਨਹੀਂ।
ਹਾਂਜੀ, 75 ਰੁਪਏ।
ਉਹ ਯਾਰ ਕਰਦੇ ਇੱਕ ਮਿੰਟ, ਆਪਾਂ ਜਾਣਾ ਕਿਤੇ।
ਠੀਕ ਹੈ ਜੀ, ਨਹੀਂ ਲਾਉਣਾ ਜੀ। ਹਾਂਜੀ ਹਾਂਜੀ, 80 ਰੁਪਏ ਜੀ, 80, 80।
ਨਹੀਂ, ਅੱਛਾ।
75 ਜਾਂ 75। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚਲੋ ਅੱਸੀ ਕਹਿ ਦੇ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ, 80, 85 ਜੀ, 90 ਜੀ, 95 ਜੀ, 7000 ਜੀ ਹੋ ਗਏ ਜੀ।
ਹੋ ਗਏ, ਚੱਲ।
7000, 5, 10,
ਬਸ ਬਸ, ਬਹੁਤ ਹੋ ਗਿਆ ਯਾਰ ਇੰਨਾ ਕੀ।
10 ਰੁਪਏ ਜੀ, 10।
ਆਂਦਾ ਹੀ ਆਂਦਾ
ਬਾਕੀ ਪਸੰਦ ਆ ਤਾਂ ਦੇਖ ਲਾ ਵੀ।
ਹਾਂਜੀ ਬਾਬੂ, 10 ਰੁਪਏ ਜੀ।
45 ਬੰਦੇ ਪਤਾ ਨਹੀਂ ਕਰਾਉਣੀ।
7010।
ਉਹ ਯਾਰ ਕਿਹੜੀ ਉਹਦੇ ਬੰਸੀ ਵਾਲੇ।
ਹਾਂ, 7010 ਜੀ।
ਆ ਛੱਡ ਦੇ ਯਾਰ।
7010 ਜੀ। ਚਲੋ ਕਰ ਇੱਕ ਦੋ ਤਿੰਨ। ਆ ਲਓ ਜੀ, 24 ਬੋਰੀਆਂ ਦੇਖ ਲਓ। ਚਲੋ
7010 ਬਾਂਸਲ।
ਬਾਅਦ ਲਿਆਂਦੀ, ਕੋਈ ਨਹੀਂ, ਬਾਅਦ ਲਿਆਂਦੀ, ਤੂੰ ਕਿਹੜਾ ਰੇਟ ਦਾ ਇਹ।
ਲਓ ਜੀ, 7010। ਬਈ ਇੱਥੇ ਨਾ ਜਗਰਾਓਂ ਮੰਡੀ ਦੇ ਵਿੱਚ ਮੰਡੀ ਵੱਡੀ ਹੋਣ ਕਰਕੇ ਮਾਲ ਬਾਹਲਾ ਆ ਜਾਂਦਾ ਤੇ ਪੂਰੀ ਮੰਡੀ ਦੇ ਵਿੱਚ ਬੋਲੀ ਦਾ ਜਿਹੜਾ ਗੇੜਾ ਆਉਣ ਨੂੰ 5-5 6-6 ਦਿਨ ਵੀ ਲੱਗ ਜਾਂਦੇ ਹੈਗੇ।
45, 50 ਜੀ, 55, 65, 70।
ਤਾਂ ਕਰਕੇ ਉਹ ਫਿਰ ਸੁਕਾ ਕੇ ਪੱਖਾ ਲਾ ਕੇ ਮਾਲ ਭਰ ਕੇ ਰੱਖ ਲੈਂਦੇ ਆ ਤੇ ਬਾਅਦ ਚ ਫਿਰ ਐਂ ਬੋਲੀ ਲੱਗਦੀ ਹੈਗੀ।
ਹਾਂਜੀ, ਦੋ ਵਾਰ ਲੱਗਿਆ ਹੋਇਆ ਜੀ।
ਤੇ ਗੱਟਿਆਂ ਵਾਲਾ ਮਾਲ ਦਿਖਾ ਕੇ ਵੀ ਬਈ ਇਹੋ ਜਿਹਾ ਮਾਲ ਹੈਗਾ
70 ਕੁ ਬੋਰੀ।
ਨਹੀਂ,
ਵੀ ਦੇਖੋ ਇਹਦਾ ਕੀ ਰੇਟ ਹੈਗਾ।
ਨਹੀਂ ਨਹੀਂ, ਚੱਲ ਪੱਖਾ ਦੋ ਵਾਰ ਲਾ ਕੇ। ਹਾਂਜੀ, ਦੋ
ਇਹਦਾ ਲਓ, ਤੁਸੀਂ ਲਓ, ਮੈਂ
6700 ਜੀ ਪੱਖਾ ਲਾ ਕੇ, 6700 ਪੱਖਾ ਲਾ ਕੇ ਜੀ, 6700 ਜੀ, 6700 ਜੀ,
ਹਾਂ ਬਸ।
ਚੱਲ ਬਸ, ਹੋਰ ਤਾਂ ਨਹੀਂ ਕੋਈ ਤੇਰੇ ਸੈਂਪਲ ਲਿਆ ਅਗਲਾ।
6700 ਹੀ ਹੈਗੇ ਹੈਗੇ ਉਧਰ 100 ਬੋਰੀ ਹੈ ਜੀ।
60।
ਨਹੀਂ ਜੀ ਨਹੀਂ, ਸੱਟੀ ਨਹੀਂ। 6700 ਜੀ।
ਇਹ ਬਸ ਜਮਾ।
ਹਾਂਜੀ, 6700, 6700 ਜੀ, 5 ਜੀ, 10 ਜੀ, 15 ਜੀ, 20
ਕੰਜਰੀ ਦਿਖਾ ਦੇ ਆਪਣੇ।
ਹੌਲੀ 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 ਹੌਲੀ।
ਜੀ, 25, 30, 35, 40, 45, 50, 55,
100 ਪਈ ਜਾਂਦੇ।
ਪੱਖਾ ਵਧੀਆ ਲਾਈ।
60, 65, 70, 75, 80, 85, 90, 95, ਹਾਂਜੀ, 90, 95, 95, 6800 ਹੋ ਗਿਆ।
ਟਕਾ ਕੇ ਲਾ।
6800 ਜੀ, 5 ਰੁਪਏ ਜੀ, 10 ਜੀ, 15 ਜੀ, 20 ਜੀ, 25 ਜੀ, 30 ਜੀ, 35 ਜੀ, 40, 45, 50, ਹਾਂਜੀ, 45 ਰੁਪਏ, 45 ਰੁਪਏ ਜੀ।
45 45।
ਹਾਂਜੀ ਬਾਬੂ ਜੀ, ਹਾਂਜੀ ਬਾਬੂ ਜੀ, ਹਾਂਜੀ, 45 ਰੁਪਏ, 845, 845।
845 ਜੀ।
6845 ਨੂੰ।
ਇਹ ਹੋਰ ਆ। ਅੱਛਾ,
ਉਹ ਲੱਗਾ ਇਹ।
ਹਾਂਜੀ, ਇਹ ਲਾਗਾ
ਉਹ ਢੇਰੀ ਦਿਖਾ ਯਾਰ ਸਾਨੂੰ।
ਉਹ ਚੱਲਦੀ ਹੈ ਜਿਹੜੀ, ਉਹ ਢੇਰੀ ਲਿਆ।
ਆ ਬੱਚੇ
70 ਗੱਟੂ ਆ ਜੀ।
ਠਹਿਰ ਜਾ ਯਾਰ ਇੱਕ ਮਿੰਟ।
ਆ ਇਹਨਾਂ ਨੂੰ ਹਜੇ ਇਹਨੂੰ ਆ ਜਾ, ਆ ਜਾ ਕਰਾਂ, ਆ ਜਾ ਕਰਾਂ, ਆ ਜਾ ਕਰਾਂ, ਮਾੜਾ ਫੋਰਟੀ ਮਾਰ।
ਉਹ ਬੱਚੇ ਦਾ ਹੈਗਾ ਮੈਂ ਦੂਜਾ ਸੈਂਪਲ ਦਾ। ਉਹ ਨਹੀਂ ਹੋਈ ਯਾਰ।
ਇਹ ਜਿਹੜਾ ਇੱਕ ਨਾ ਇਹ ਟਰਾਲੀ ਵਾਲਾ
ਆ ਦੇਖ
ਹਾਂਜੀ ਹਾਂਜੀ, ਇਹ 70 ਬੋਰੀਆਂ ਜੀ।
ਜਿਹੜਾ 6845 ਦਾ
ਜਿਹਦਾ 6845 ਚੱਲ ਰਿਹਾ ਆਹ ਮੂੰਗੀ ਦਾ।
ਹਾਂ, 6845। ਹਾਂਜੀ ਬਾਬੂ ਜੀ।
ਉਹ ਬੋਲਦਾ ਗੋਪਾਲ ਨੇ ਕਹਾ ਮੈਂ ਬੋਲੂੰਗਾ, ਫਿਰ ਉਹ ਤਾਂ ਬੋਲੂਗਾ ਹੀ।
ਠੀਕ ਹੈ ਜੀ। ਹਾਂਜੀ ਬਾਬੂ ਜੀ, ਇਹ ਮਰੀਜ਼ ਵਾਲੀ ਆ।
ਹਾਂਜੀ, ਮਰੀਜ਼।
ਹਾਂਜੀ।
ਇਹ ਟਰਾਲੀ ਜਿਹੜਾ ਪੱਖਾ ਲੱਗਣਾ ਹੈ।
ਹਾਂਜੀ।
ਹਾਂਜੀ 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 ਬਾਬੂ ਜੀ। ਹਾਂਜੀ ਹਾਂਜੀ, ਉਹਨਾਂ ਦੀ ਬੋਲੀ ਆ। ਹਾਂਜੀ, ਕਹਿਣਾ ਜੀ ਕੁਛ?
845 50।
ਹਾਂਜੀ ਹਾਂਜੀ, 50 ਜੀ, 50 ਰੁਪਏ ਜੀ ਬਾਬੂ ਜੀ, 50 ਰੁਪਏ, 50 ਰੁਪਏ ਜੀ। ਹੈਂ, 55 ਜੀ, 55, 60 ਜੀ, 65 ਜੀ, 70 ਜੀ, 70, 70 ਰੁਪਏ ਜੀ।
55।
ਹਾਂਜੀ, 70 ਰੁਪਏ, 75 ਜੀ, 75, 75 ਜੀ, 75, 875 ਜੀ ਬਾਬੂ ਜੀ।
ਉਹ ਗੱਲ ਤਾਂ
ਕਿੱਥੇ?
ਰਾਹੁਲ 6875 ਆ ਜਾ ਸੈਂਪਲ।
875 ਜੀ, ਉਹਦੀ 75 ਜੀ,
875 ਉਧਰ ਬੋਲੀ ਆ ਜੀ। 845 ਵਾਲੀ।
75 ਜੀ। ਲੱਗੂਗਾ ਜੀ, ਲੱਗੂਗਾ, ਲੱਗੂ।
ਓਏ ਗਲਾਸ ਚੱਕ ਲਾ। ਜਦੋਂ ਰਾਹ ਗੁਰੂ ਦਾ
ਖੜ ਜਾ, ਖੜ ਜਾ।
ਖੁਸ਼ ਰਿਹਾ ਕਰੋ।
ਹਾਂਜੀ ਬਾਬੂ ਜੀ, ਹਾਂਜੀ, 875 ਜੀ।
ਉਹ ਚੱਕ ਇਧਰੋਂ।
ਕਿਹੜੀ ਆਹ ਵਾਹਨ
ਹਾਂਜੀ ਹਾਂਜੀ, ਇਹ
ਉਹੀ ਆ 45 ਤੋਂ।
ਜਿਹਨੂੰ ਪੱਖਾ ਲੱਗਣਾ ਸੀ?
ਹਾਂ, ਜਿਹਨੂੰ ਪੱਕਾ
ਹਾਂਜੀ ਹਾਂਜੀ ਹਾਂਜੀ,
ਇਹਦੀ ਬੋਲੀ ਹੈ 75 ਰੁਪਏ।
75 ਇਹਨਾਂ ਦੀ।
ਬਹੁਤ ਬੋਲੀ ਆ ਉਹ 80 ਕਾ ਤਾਂ ਹੈਗੇ ਆ ਜੀ।
80 ਰੁਪਏ ਜੀ, 80 ਜੀ, 80 ਰੁਪਏ, 80, 80 ਜੀ, 80,
ਸਾਡੇ ਜਵਾਕ ਆਉਂਦੇ ਸੀਗਾ ਸਿਆਣੇ ਆਉਂਦੇ 85 ਦਾ।
ਅਸੀਂ ਤੁਹਾਨੂੰ ਤਾਂ ਕਮਲੇ ਕਹਿ ਨਹੀਂ ਸਕਦੇ, ਆਪਦੇ ਆਪ ਨੂੰ ਹੀ ਕਹਿ ਸਕਦੇ।
85 ਜੀ, 85, 85,
ਅਸੀਂ ਆਪਦੇ ਆਪ ਨੂੰ ਕਿਹਾ, ਤੈਨੂੰ ਕਿਹਾ
85 ਜੀ, 90 ਜੀ, 95 ਜੀ। ਹਾਂਜੀ, 7000 ਜੀ।
6900, 6900 ਬੇਟਾ,
ਐ ਨਹੀਂ।
ਅਸੀਂ ਨਾ
6900,
6900। ਕੋਈ ਨਹੀਂ, ਮੈਨੂੰ ਪਤਾ
ਬੋਲੀ ਤੇ ਆਉਣ ਲੱਗੇ ਜੇਬ ਖਾਲੀ ਰੱਖੀ ਦੀ ਆ, ਪੈਸੇ ਪਾ ਕੇ ਨਹੀਂ ਲੈ ਕੇ ਆਉਣਾ।
6900,
ਅਸੀਂ ਕਿਹੜਾ ਮੰਗੇ ਆ।
6900, 6900 ਜੀ।
ਚਲੋ ਪੰਜ
ਸਾਡਾ ਮੁੰਡਾ ਨਾਲ, ਅਸੀਂ ਕੋਈ ਮੰਗਦੇ ਹੀ ਨਹੀਂ, ਮੂੰਗੀ ਲੈ ਜਾਓ।
5 ਰੁਪਏ ਜੀ, 10 ਜੀ, 15 ਜੀ, 20 ਜੀ, 25 ਜੀ, 30 ਜੀ, 35 ਜੀ, 40 ਜੀ, 40, 45 ਜੀ, 50 ਜੀ, ਹਾਂਜੀ, 50 ਰੁਪਏ।
ਇਹ ਕਿਹੜਾ
100 ਬੋਰੀਆਂ ਚਾਰ ਚਾਰ ਬੈਠਾ ਹੁਣ ਕਰੀਏ।
ਅੱਛਾ, ਕਦੇ ਕਦੇ ਆਓ।
ਚਲੋ ਕਈ ਵਾਰ ਚਾਰ ਚਾਰ ਬੈਠਾ ਕਰੀਏ।
100 ਬੋਰੀਆਂ ਜੀ।
ਇਹ ਕਿਹਦੇ ਵਾਲੀ ਆ, ਮੈਨੂੰ ਇਹ ਦੱਸ। ਬਸ ਉਹ ਆ ਜੀ, ਉਹ ਢੇਰੀ ਪਈ ਆ, ਉਹ ਪਈ।
ਕਿੱਥੇ ਪਈ
ਆਹ ਦੇ ਬਾਈ ਜੀ,
ਚੱਕ ਲਾ।
ਇਹ ਦੋਵਾਂ ਤੇਰੀ।
ਆ ਸਾਹਮਣੇ।
ਲਓ ਜੀ ਬਾਈ, ਮੂੰਗੀ ਦੇ ਰੇਟ ਦਾ ਆਪਾਂ ਕਹੀਏ 7000 ਹੀ ਚੱਲੀ ਜਾਂਦਾ ਬਸ। ਉੱਥੇ ਜੀ ਕੋਈ 6500 ਤੇ ਹੋ ਜਾਂਦੀ ਆ, ਕੋਈ 6200 ਤੇ ਹੋ ਜਾਂਦੀ ਆ। ਜਿਹੜੀ ਕੋਈ ਜ਼ਿਆਦਾ ਸੁੱਕੀ ਸੱਕੀ ਹੈ ਫੋਟੋ 7000 ਤੇ ਵਗ ਜਾਂਦੀ ਆ, ਹਨਾ। ਬਸ ਬੋਲੀ ਵਾਲਾ ਕੰਮ, ਪ੍ਰਾਈਵੇਟ ਬੋਲੀ ਹੈ ਤੇ ਐਂ ਦਬੜੂ ਘੁਸੜੂ ਹੋਈ ਜਾਂਦਾ, ਕੋਈ ਕਿੰਨੇ ਲਾ ਆਂਦਾ, ਕੋਈ ਕਿੰਨੇ ਲਾ ਆਂਦਾ। ਬਾਈ ਮੱਕੀ ਦੀ ਬੋਲੀ ਉਧਰਲੇ ਪਾਸੇ ਚੱਲਦੀ ਹੋਊ ਭਰਾ। ਤੇ ਚਲੋ ਮੱਕੀ ਵਾਲੀ ਬੋਲੀ ਦਿਖਾਉਣੇ ਆ ਹੁਣ ਤੁਹਾਨੂੰ ਕੀ ਉਹ ਆ, ਕਿਉਂ ਆਪਾਂ ਮੂੰਗੀ ਤੇ ਮੱਕੀ ਦੋਨਾਂ ਦੀ ਹੁਣ ਇੱਕ ਵੀਡੀਓ ਬਣਾ ਕੇ ਪਾਇਆ ਕਰਾਂਗੇ, ਵੀ ਜਿਹੜਾ ਆਪਣੇ ਭਰਾਵਾਂ ਨੂੰ ਥੋੜਾ ਜਿਹਾ ਦੇਖਣਾ ਸੌਖਾ ਰਹੇ। ਨਹੀਂ ਫਿਰ ਅਲੱਗ-ਅਲੱਗ ਵੀਡੀਓ ਦੇ ਵਿੱਚ ਉਹ ਹੋ ਜਾਂਦਾ ਸੀਗਾ, ਹਰੇਕ ਬੰਦਾ ਬਿਜੀ ਆ, ਟਾਈਮ ਕੱਢਣਾ ਔਖਾ, ਵੀ ਮੱਕੀ ਦਾ ਕੀ ਰੇਟ ਵਗੈਰਾ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਜਿਵੇਂ ਜਿਵੇਂ ਮੰਡੀ ਵੱਡੀ ਹੋ ਜਾਂਦੀ ਹੈ, ਉਸ ਹਿਸਾਬ ਤੇ ਸੰਦ ਵੀ ਵੱਡੇ ਹੋ ਜਾਂਦੇ ਨੇ। ਉੱਥੇ ਮੋਟਰਸਾਈਕਲਾਂ ਦੇ ਮਗਰ ਸਾਗੇ ਪਾਏ ਵੇ ਦੀ ਫੋੜ, ਉਰੇ ਟਰੈਕਟਰਾਂ ਦੇ ਮਗਰ ਸਾਗੇ ਆ ਗਏ ਤੇ ਆ ਵੱਡੇ ਪੱਖੇ ਆ ਗਏ। ਆਪਣੇ ਕਿਸਾਨ ਭਰਾ ਬੈਠੇ ਹੈਗੇ ਜਗਰਾਉਂ ਮੰਡੀ ਦੇ ਵਿੱਚ, ਇਹਨਾਂ ਨੂੰ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ ਜੀ। ਹੋਰ ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ ਜੀ? ਤੇ ਬਾਈ ਮੂੰਗੀ ਦਾ ਕੀ ਰੇਟ ਵਗੈਰਾ ਲੱਗ ਰਿਹਾ ਹੈ?
ਮੂੰਗੀ ਦਾ ਬਾਈ 6500 ਤੋਂ ਲੈ ਕੇ 7000 ਤੱਕ ਅੱਜ ਵਿਕੀ ਆ।
6500 ਤੋਂ ਲੈ ਕੇ 7000 ਤੱਕ, ਠੀਕ ਹੈ।
ਹਾਂਜੀ ਹਾਂਜੀ।
ਤੇ ਮੱਕੀ ਦਾ ਬਾਈ?
ਮੱਕੀ ਦਾ ਵੀਰੇ 1300 ਤੋਂ ਲੈ ਕੇ ਗਿੱਲੀ ਤੇ 2300 ਤੱਕ ਸੁੱਕੀ ਜਮਾ।
2300 ਤੱਕ ਸੁੱਕੀ ਹੈ।
ਸੁੱਕੀ, ਹਾਂਜੀ।
ਤੇ ਰੇਟ ਕਿਵੇਂ ਵੀ ਵਧੀਆ, ਆਪਣੇ ਕਿਸਾਨ ਖੁਸ਼ ਨੇ ਰੇਟ ਤੋਂ ਜਿਹੜਾ ਲੱਗ ਰਿਹਾ?
ਹਾਂ, ਰੇਟ ਖਾਸਾ ਬਾਈ, ਜੇ ਹਿਸਾਬ ਨਾਲ ਗਿੱਲੀ ਆ ਪੂਰਾ ਵਜਨ ਵੱਧ ਜਾਂਦਾ, ਤੇ ਜੇ ਸੁੱਕੀ ਆ ਤਾਂ ਉਹ ਜਿਹਾ ਵਜਨ ਘੱਟ ਜਾਂਦਾ, ਰੇਟ।
ਹਾਂ, ਉਹ ਜਿਹਾ ਰੇਟ ਮਿਲ ਜਾਂਦਾ ਹੈਗਾ।
ਹਾਂਜੀ
ਠੀਕ ਆ ਬਈ, ਠੀਕ ਆ। ਕਿਉਂ ਬਾਈ ਜਗਰਾਉਂ ਮੰਡੀ ਮਸ਼ਹੂਰ ਆ ਨਾ ਪੂਰੀ ਫੁੱਲ?
ਬਾਈ, ਪੂਰੀ ਵਧੀਆ, ਸਾਰੀਆਂ ਸਹੂਲਤਾਂ ਦਿੱਤੀਆਂ ਆਉਣ ਸਾਰ ਟਰਾਲੀਆਂ ਤੇ ਲਾ ਕੇ ਮੂੰਗੀ ਨਾਲ ਦੀ ਨਾਲ ਪੱਟੇ ਲਾ ਕੇ ਨਾਲ ਦੀ ਨਾਲ ਕੰਡੇ ਚੱਲੀ ਜਾਂਦੇ ਆ।
ਠੀਕ ਹੈ ਵੀ ਜਿਵੇਂ ਆ ਕੰਡੇ ਵਗੈਰਾ ਚੱਲੀ ਜਾਂਦੇ ਹੈਗੇ।
ਹਾਂ, ਨਾਲ ਦੀ ਨਾਲ।
ਅੱਜ ਹੀ ਲੈ ਕੇ ਆਏ ਤੁਸੀਂ?
ਅੱਜ ਹੀ ਹੁਣੀ ਆਇਆ, 2 ਘੰਟੇ ਹੋਏ ਆ ਬਾਈ।
ਇਹ ਕਿਹੜਾ ਪਿੰਡ ਆ ਬਾਈ ਉਹਨਾਂ ਦਾ?
ਰਾਮਾ ਬਾਈ।
ਰਾਮਾ।
ਹਾਂਜੀ।
ਤੇ ਬਾਈ ਵੀ ਰਾਮੇ ਤੋਂ ਹੈਗਾ?
ਨਹੀਂ ਵੀਰੇ, ਨੂਰਪੁਰੇ ਤੋਂ, ਨੂਰਪੁਰਾ ਰਾਏਕੋਟ।
ਨੂਰਪੁਰਾ ਰਾਏਕੋਟ ਤੋਂ, ਠੀਕ ਹੈ। ਮੰਨ ਲਾ ਵੀ ਆਉਂਦੀ ਮੱਕੀ ਹੋਵੇ ਚਾਹੇ ਮੂੰਗੀ ਹੋਵੇ ਬਾਈ ਇਹਨੂੰ।
ਆਉਣ ਸਾਰ ਤਾਂ ਆਉਂਦੀ ਆ ਬਾਈ।
ਠੀਕ ਆ ਬਾਈ, ਠੀਕ ਆ, ਬਿਲਕੁਲ ਜੀ।
ਹਾਂਜੀ ਹਾਂ।
ਤੇ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ। ਤੇ ਆਪਣੇ ਕਿਸਾਨ ਭਰਾਵਾਂ ਨੇ ਦੱਸਿਆ, ਕਹਿੰਦੇ ਬਾਈ ਹੁਣੀ ਹਜੇ 2 ਘੰਟੇ ਹੋਏ ਸੀਗੇ ਲੈ ਕੇ ਆਏ ਸੀਗੇ ਮੂੰਗੀ। ਜਿਵੇਂ ਤੁਸੀਂ ਦੇਖਦੇ ਹੋ ਵੀ ਆਹ ਟਰਾਲੀਆਂ ਦੇ ਵਿੱਚੋਂ ਨਾਲ ਦੀ ਨਾਲ ਪੱਖੇ ਨਾਲ ਆਏ ਚ ਲੱਗੀ ਜਾਂਦੀ ਹੈ ਤੇ ਆਹ ਝਾਰ ਲੱਗੀ ਜਾਂਦਾ। ਇਹ ਤੋਂ ਬਾਅਦ ਸੁੱਕ ਕੇ ਜਿਵੇਂ ਵੀ ਹੁੰਦਾ ਉਹਨੂੰ ਬੋਰੀਆਂ ਭਰ ਭਰ ਰੱਖੀ ਜਾਂਦੇ ਆ। ਤੇ ਫਿਰ ਦੁਕਾਨਾਂ ਤੇ ਜਿਵੇਂ ਹੀ ਬੋਲੀ ਲੱਗਦੀ ਆ, ਜਿਵੇਂ ਹੀ ਰੇਟ ਹੁੰਦਾ, ਜਿਵੇਂ ਆਪਾਂ ਤੁਸੀਂ ਪਿੱਛੇ ਦੇਖਿਆ ਵੀ ਮੂੰਗੀ ਦੀ ਐ ਬੋਲੀ ਲੱਗ ਰਹੀ ਹੈਗੀ ਤੇ ਮੱਕੀ ਵਾਲਾ ਆਪਾਂ ਦੇਖਦੇ ਹਾਂ ਆਪਣੇ ਇਧਰਲੇ ਪਾਸੇ ਮਿਲਣ ਤਾਂ ਉਵੇਂ ਬਾਈ ਫਿਰ ਬੋਰੀਆਂ ਦੇ ਵਿੱਚੋਂ ਕੱਢ ਕੱਢ ਕੇ ਉਹਦੀ ਬੋਲੀ ਲਵਾਈ ਜਾਂਦੇ ਹੈਗੇ ਤੇ ਕਿਸਾਨ ਨੂੰ ਦੱਸ ਦਿੰਦੇ ਜੀ ਭਾਈ ਤੇਰਾ ਇੰਨਾ ਜਿਹੜਾ ਵਜਨ ਹੈਗਾ ਉਹ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਇੱਥੇ ਫਿਰਦੇ ਆ ਮੰਡੀ ਦੇ ਵਿੱਚ। ਤੇ ਆ ਟਰੈਕਟਰ ਜੱਟਾਂ ਦੇ ਝੋਟੇ ਦੇਖੋ ਬਾਈ, 4x4 4x2 ਤੇ ਟਰੈਕਟਰਾਂ ਤੇ ਲਿਆਉਂਦੇ ਆ ਵੱਡੇ ਵੱਡੇ ਸੰਦ ਇੱਧਰਲੇ ਪਾਸੇ ਉਹ ਹੈ। ਤੇ ਦਿਖਾਉਣੇ ਆ ਤੁਹਾਨੂੰ ਬੋਲੀ ਵਗੈਰਾ ਕਿੱਧਰਲੇ। ਮੱਕੀ ਦੀ ਬੋਲੀ ਬਾਈ ਜੀ ਕਿੱਧਰਲੇ ਪਾਸੇ ਲੱਗ ਰਹੀ ਹੈ? ਉਧਰਲੇ ਪਾਸੇ। ਠੀਕ ਹੈ ਬਾਈ, ਠੀਕ ਹੈ। ਤੇ ਦਿਖਾਉਣੇ ਆ ਤੁਹਾਨੂੰ ਉਧਰਲੇ ਪਾਸੇ ਜਾ ਕੇ ਵੀ ਕੀ ਰੇਟ ਵਗੈਰਾ ਮੱਕੀ ਦਾ ਲੱਗ ਰਿਹਾ। ਮੂੰਗੀ ਦਾ ਤੁਸੀਂ ਦੇਖ ਲਿਆ, ਗਰਮੀ ਬਹੁਤ ਆ, ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਂਦਾ। ਤੇ ਫੋੜ ਸਾਡਾ ਕਿਉਂ ਫੋੜ, ਗਰਮੀ ਕੀ ਕਹਿੰਦੀ ਹੈ?
ਗਰਮੀ ਦਾ ਧੂੰਆਂ ਕੱਢਦੀ ਐ।
ਮੁੜਕਾ ਤੁਸੀਂ ਐਂ ਲਾ ਲਓ ਵੀ ਜਿਹੜਾ ਸਿਰ ਤੋਂ ਚਿਉਣ ਲੱਗਦਾ, ਤਾਂ ਦੀ ਹੋ ਕੇ ਥੱਲੋਂ ਦੀ ਲੰਘ ਕੇ ਜਮਾ ਅੱਡੀਆਂ ਦੇ ਕੋਲੇ ਬੂਟਾਂ ਦੇ ਵਿੱਚ ਆ ਕੇ, ਜਰਾਬਾਂ ਦੇ ਵਿੱਚ ਆ ਕੇ ਕਹਿੰਦਾ ਵੀ ਕੀ ਹਾਲ ਆ ਸੱਜਣਾ। ਤੇ ਮੈਂ ਕਿਹਾ ਠੀਕ ਆ, ਵਧੀਆ ਚੜ੍ਹਦੀ ਕਲਾ, ਵੀ ਵੀਡੀਓ ਬਣਾ ਲਈਏ, ਸਾਡੇ ਭਰਾ ਦੇਖਣ ਸਾਡੀ ਵੀਡੀਓ, ਰੇਟ ਦਾ ਲੋਕਾਂ ਨੂੰ ਪਤਾ ਲੱਗੇ ਤੇ ਅਸੀਂ ਤਾਂ ਫੇਰ ਬਾਗੋ ਬਾਗ ਹੋ ਜਾਂਦੇ ਆ। ਤੇ ਆਹ ਦੇਖੋ ਪਹਿਲਾਂ ਨਹੀਂ ਮੱਕੀ ਇੱਥੋਂ ਕਰਤੀ ਇਕੱਠੀ, ਜਿਹਦੀ ਬੋਲੀ ਬੋਲੀ ਲੱਗ ਜਾਂਦੀ ਆ। ਤੇ ਉਦੋਂ ਬਾਅਦ ਐਂ ਟਰਾਲੀਆਂ ਦੀਆਂ ਟਰਾਲੀਆਂ ਆਉਂਦੀਆਂ ਨੇ ਤੇ ਮੱਕੀ ਲਹਿੰਦੀ ਐ। ਤੇ ਲਓ ਬਾਈ, ਜਿਵੇਂ ਆਹ ਮੱਕੀ ਬਾਈ ਹੋਰੀਂ ਅੱਜ ਹੀ ਵੱਢ ਕੇ ਲੈ ਕੇ ਆਇਆ ਮੈਨੂੰ ਲੱਗਦਾ। ਅੱਜ ਹੀ ਵੱਢੀ ਆ ਬਾਈ? ਅੱਜ ਹੀ ਵੱਢੀ ਐ, ਠੀਕ ਹੈ। ਤੇ ਮੌਕੇ ਦੀ ਜਮਾ ਨਾਲ ਦੀ ਨਾਲ ਵੱਢ ਕੇ ਉਰੇ ਮੰਡੀ ਦੇ ਵਿੱਚ ਜਿਵੇਂ ਗਿੱਲੀ ਸੁੱਕੀ ਦੇ ਹਿਸਾਬ ਤੇ ਰੇਟ ਲੱਗ ਜਾਂਦਾ ਹੈਗਾ। ਕਿਹੜਾ ਪਿੰਡ ਆ ਬਾਈ ਹੋਰਾਂ ਦਾ? ਬਿਰਕ ਪਿੰਡ, ਇੱਥੇ ਰਾਏਕੋਟ ਕੋਲ ਹੀ ਹੈਗਾ?
ਬਰਕ ਬਰਕ ਬਰਸਾਲ।
ਫਿਲੌਰ ਕੋਲੇ ਬਹਿ ਕੇ ਇੱਧਰ ਬਾਈ?
ਬਰਕ ਬਰਸਾਲ ਮੁੰਡਿਆਂ ਕੋਲੇ ਚੌਂਕੀ ਮਾਨ ਬਰਕ।
ਜਗਰਾਉਂ ਕੋਲੇ।
ਹਾਂ, ਇਹਦੇ
ਅੱਛਾ, ਤੇ ਇੱਥੇ ਕੋਈ ਲਵੇ ਬਿਰਕ ਪ੍ਰਸਾਲ ਪਿੰਡ ਆ ਬਾਈ ਕਹਿੰਦਾ, ਉਹ ਆ ਗਿਆ। ਤੇ ਬਾਈ ਐਂ ਫਿਰ ਇਹੋ ਕਰਦੇ ਹੈਗੇ, ਜਿਵੇਂ ਮੌਕੇ ਤੇ ਵੱਢੀ ਵੀ ਆ ਤਾਂ ਗਿੱਲੀ ਮੱਕੀ ਹੁੰਦੀ ਹੈਗੀ, ਇਹਨੂੰ ਫਿਰ ਸੁਕਾ ਸਕੂ ਲੈਂਦੇ ਹੈਗੇ ਮੰਨ ਲਓ ਵੀ ਇਹਦੇ ਵਿੱਚ। ਤੇ ਲਓ ਵੀ ਮੱਕੀ ਵਾਲੇ ਮਾਮਲੇ ਦਾ ਵੱਡੇ ਪੱਧਰ ਤੇ ਮੱਕੀ ਬਾਈ ਸੁਕਾਈ ਜਾਂਦੇ ਆ। ਦੇਖੋ ਕਿਵੇਂ ਕਰਾਹ ਨਾਲ ਜਮਾਂ ਐ ਮੱਕੀ ਨੂੰ ਸ਼ਹਿਰ ਕਰਵਾਈ ਜਾ ਰਹੀ ਹੈ। ਸੁਕਾ ਸੁਕਾ ਕੇ ਫੇਰ ਉਦੋਂ ਬਾਅਦ ਗਿੱਲੀ ਸੁੱਕੀ ਦੀ ਬੋਲੀ ਲੱਗਦੀ ਹੈ। ਤੇ ਜਿਵੇਂ ਆਪਣੇ ਕੁਝ ਭਰਾਵਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਆਉਂਦੀ ਆਉਂਦੀ ਮੱਕੀ ਜਮਾਂ ਆਉਂਦੀ ਆ ਤਾਂ 1300 ਰੁਪਏ ਤੋਂ ਰੇਟ ਸ਼ੁਰੂ ਹੋ ਜਾਂਦਾਗਾ। ਤੇ ਜੇ ਜਮਾਂ ਸੁੱਕੀ ਆ ਪੂਰੀ ਆ, ਕਹਿੰਦੇ ਵੀ 2300 ਰੁਪਏ ਤੱਕ ਜਿਹੜਾ ਇਹਦਾ ਰੇਟ ਹੈਗਾ ਉਹ ਪਹੁੰਚਦਾਗਾ। ਤੇ ਮੱਕੀ ਇੱਥੇ ਜਗਰਾਉਂ ਮੰਡੀ ਦੇ ਵਿੱਚ ਆਉਂਦੀ ਬਹੁਤ ਹੈਗੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਮਗਰ ਮੂਹਰੇ ਜਿੱਥੇ ਤੱਕ ਨਿਗਾਹ ਪੈਂਦੀ ਹੈਗੀ ਸਾਰੇ ਕਿਤੇ ਮੱਕੀ ਮੱਕੀ ਹੈਗੀ। ਤੇ ਇਹੀ 1300 ਤੋਂ ਲੈ ਕੇ 2300 ਰੁਪਏ ਤੱਕ ਰੇਟ ਆ ਜਿਹੜਾ ਇੱਥੇ ਚੱਲ ਰਿਹਾ ਵੀ ਜੇ ਗਿੱਲੀ ਹੈਗੀ ਤਾਂ ਉਹ ਜਿਹਾ ਵਜਨ ਵੱਧਾ ਆ ਜਾਂਦਾਗਾ। ਤੇ ਉਸ ਤੋਂ ਬਾਅਦ ਤੁਸੀਂ ਐਂ ਲਾ ਲਓ ਵੀ ਜਿਵੇਂ ਕਿਸੇ ਨੇ ਕੋਈ ਸੁਕਾ ਕਰਕੇ ਵਗੈਰਾ ਉਹ ਕਰਨੀ ਆ ਤਾਂ ਉਹਦੇ ਹਿਸਾਬ ਤੇ। ਤੇ ਬਾਈ ਖੜਾ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਤੇ ਕਿਹੜਾ ਪਿੰਡ ਆ ਜੀ?
ਪਿੰਡ ਕੋਕਰੀ ਬੁੱਟਰਾਂ ਜੀ, ਜ਼ਿਲ੍ਹਾ ਮੋਗਾ।
ਕੋਕਰੀ ਬੁੱਟਰਾਂ।
ਹਾਂਜੀ।
ਤੇ ਬਾਈ ਕੀ ਰੇਟ ਵਗੈਰਾ ਚੱਲ ਰਿਹਾ? ਮੱਕੀ ਲੈ ਕੇ ਆਏ ਹੋ ਤੁਸੀਂ ਇੱਥੇ?
ਹਾਂਜੀ, ਮੱਕੀ ਲੈ ਕੇ ਆਏ।
ਠੀਕ ਹੈ, ਕੀ ਰੇਟ ਵਗੈਰਾ ਲੱਗ ਰਿਹਾ ਬਾਈ?
ਪਹਿਲਾਂ ਆਏ ਸੀ ਦੋ ਵਾਰੀ, ਅੱਜ ਤੀਜੀ ਵਾਰੀ ਆਏ ਆ। ਰੇਟ ਬਹੁਤ ਵਧੀਆ, ਮਤਲਬ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ ਮੂੰਗੀ ਹੋ ਗਈ, ਮੱਕੀ ਹੋ ਗਈ, ਤੂੜੀ ਹੋ ਗਈ, ਮਤਲਬ ਜਗਰਾਉਂ ਹਰੇਕ ਪਾਸੇ ਨਾਲੋਂ ਤੇਜ਼ ਹੀ ਹੈ।
ਹਾਂ, ਮੰਡੀ ਬਹੁਤ ਫੇਮਸ ਆ ਗਈ ਪੂਰੇ ਪੰਜਾਬ ਦੇ ਵਿੱਚ, ਹਨਾ?
ਹਾਂਜੀ, ਜਗਰਾਉਂ ਸਾਰਿਆਂ ਤੋਂ ਅੱਜ ਤੱਕ ਤੇਜ਼।
ਬਿਲਕੁਲ।
ਹਾਂਜੀ
ਮੰਨ ਲਓ ਤੁਸੀਂ ਮੱਕੀ ਲੈ ਕੇ ਆਏ ਹੋ ਬਾਈ, ਤਾਂ ਮੱਕੀ ਦਾ ਕੀ ਰੇਟ ਲੱਗਿਆ ਵੀ ਜੇ ਬੰਦੇ ਨੇ ਗਿੱਲੀ ਵੇਚਣੀ ਹੈ ਗਿੱਲੀ ਵੇਚ ਸਕਦਾ, ਜੇ ਸੁਕਾ ਕੇ ਵੇਚਣੀ ਹੈ ਤਾਂ ਵੀ ਉਹ ਰੱਖ ਸਕਦਾ ਉਹਨਾਂ ਟਾਈਮ?
ਹਾਂਜੀ ਹਾਂਜੀ, ਰੱਖ ਸਕਦਾ, ਬਸ ਸੁੱਕੀ ਹੋਵੇ ਕੋਈ ਚੱਕਰ ਨਹੀਂ।
ਠੀਕ ਹੈ,
ਸੁੱਕੀ ਗਿੱਲੀ ਨਾਲ ਮੂਹਰੇ ਜਾਂਦੀ ਆ।
ਠੀਕ ਹੈ,
ਤਕਰੀਬਨ ਸਾਨੂੰ ਵੀ 4 ਕੁ ਸਾਲ ਹੋ ਗਏ ਲਾਉਂਦੇ ਨੂੰ, 4 ਤੋਂ 5 ਸਾਲ। ਜਿੰਨੇ ਵਾਰੀ ਵੀ ਆਪਾਂ ਵੇਚੀ ਆ, ਸੁੱਕੀ ਵੇਚੀ ਆ ਤੇ ਸੁੱਕੀ ਗਿੱਲੀ ਨਾਲ ਮੂਹਰੇ ਜਾਂਦੀ।
ਠੀਕ ਹੈ, ਠੀਕ ਹੈ। ਜਿਵੇਂ ਆ ਬਾਈ ਲਿਆ ਹੈਗਾ, ਮੰਨ ਲਾ ਵੀ ਜਿਵੇਂ ਹੁਣ ਕਈ ਵਾਰ ਵਾਹਨ 'ਚ ਕਿਸੇ ਨੇ ਝੋਨਾ ਵਗੈਰਾ ਲਾਉਣਾ ਹੁੰਦਾ, ਲਿਆ ਕੇ ਬੰਦਾ ਗਿੱਲੀ ਉਰੇ ਡੇਗ ਲੈਂਦਾ, ਉਦੋਂ ਬਾਅਦ ਸੁਕਾਉਣ ਸਕੂਨ ਦੀ ਉਰੇ ਕੋਈ ਦਿੱਕਤ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਜਗਰਾਉਂ ਮੰਡੀ ਦੇ ਵਿੱਚ ਕੋਈ ਦਿੱਕਤ ਨਹੀਂ,
ਠੀਕ ਹੈ, ਬਹੁਤ ਖੁੱਲੀ ਡੁੱਲੀ ਮੰਡੀ ਆ ਹਨਾ?
ਬਹੁਤ ਖੁੱਲ੍ਹੀ ਡੁੱਲੀ। ਹਾਂਜੀ,
ਬਿਲਕੁਲ। ਤੁਸੀਂ ਕੀ ਰੇਟ ਮੱਕੀ ਵੇਚੀ ਆ ਬਾਈ ਇੱਥੇ?
ਪਹਿਲੇ ਦਿਨ ਵੇਚ ਕੇ ਗਏ ਸੀਗੇ 2175, ਦੂਜੇ ਦਿਨ 2000 2145 ਰੁਪਏ ਲੱਗੀ ਸੀਗੀ ਤੇ ਹੁਣ ਆਹ ਤਿੰਨ ਟਰਾਲੀਆਂ ਅੱਜ ਲੈ ਕੇ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਝਾੜ ਵਗੈਰਾ ਆ ਰਿਹਾ ਸੁੱਕ ਕੇ ਬਾਈ? ਮੰਨ ਲਓ ਵੀ
ਝਾੜ ਮਤਲਬ ਸੁੱਕ ਕੇ ਉਹੀ 40 ਕੁ ਕੁਆਂਟਲ ਦੀ ਔਸਤ ਆ ਰਹੀ।
ਸੁੱਕ ਗਏ।
ਹਾਂਜੀ ਹਾਂਜੀ।
ਠੀਕ ਹੈ। ਜਿਹੜੀ ਸੁੱਕ ਗਈ ਮੱਕੀ 40 ਕੁਆਂਟਲ ਤੱਕ, 35 ਕੁਆਂਟਲ ਤੱਕ ਵੀ ਦੇ ਦਿੰਦੀ ਆ ਨਾ, ਵਧੀਆ ਹੋਆ। ਕਿਹੜੀ ਵੈਰਾਈਟੀ ਲਾਈ ਵੀ ਸੀ ਬਾਈ?
ਹਾਂਜੀ, ਮਤਲਬ ਇਹ 9248 ਵੈਰਾਈਟੀ ਸੀ।
9248 ਵੈਰਾਈਟੀ।
ਹਾਂਜੀ ਹਾਂਜੀ, ਇਹ ਮਤਲਬ ਵਧੀਆ।
ਨਹੀਂ ਠੀਕ ਆ ਬਾਈ। ਤੇ ਮੂੰਗੀ ਵਗੈਰਾ ਵੀ ਲਾਉਣੇ ਹੋ ਬਾਈ?
ਨਹੀਂ, ਮੂੰਗੀ ਇੱਕ ਦੋ ਵਾਰੀ ਲਾਈ ਸੀ, ਮੂੰਗੀ ਨੇ ਕੁਛ ਨਹੀਂ ਦਿੱਤਾ ਫਿਰ।
ਮੂੰਗੀ ਦਾ ਲੋਟ ਨਹੀਂ ਆਇਆ ਕੰਮ।
ਹਾਂਜੀ ਹਾਂਜੀ
ਠੀਕ ਆ, ਠੀਕ ਆ ਬਾਈ। ਨਹੀਂ ਇਹ ਫਿਰ ਬਾਈ ਆਲੂ ਵਾਲੇ ਵਾਹਨ ਚਲਾਉਣੇ ਹੋਗੇ?
ਹਾਂਜੀ ਹਾਂਜੀ, ਆਲੂਆਂ ਵਾਲੀ
ਤੇ ਕਿੰਨੇ ਦਿਨਾਂ ਦੀ ਮੱਕੀ ਵੱਢਦੇ ਹੋ ਬਾਈ ਫਿਰ?
ਮੱਕੀ ਮਤਲਬ ਆਏ ਆ ਬੀਆਂ ਦੇ ਹਿਸਾਬ ਨਾਲ, ਜਿੱਦਾਂ ਮਤਲਬ ਪੋਇਨਰ ਦਾ 1899 ਉਹ 110 ਦਿਨ ਤੇ ਵੱਢਿਆ ਜਾਂਦਾ।
ਠੀਕ ਹੈ,
ਜਿੱਦਾਂ ਮਤਲਬ ਹੋਰ 92 ਵੈਰਾਈਟੀਆਂ ਆ ਗਈਆਂ, ਇਹ 130 ਤੋਂ 40 ਦਿਨ ਵੀ ਲੈ ਜਾਂਦੇ ਆ। ਜਿਹੜੀ ਅੱਜ ਲੈ ਕੇ ਆਏ ਆ, ਇਹਨੂੰ ਮਤਲਬ ਇਹ ਹੈਗੀ 130 ਕੁ ਦਿਨ ਦੀ, ਜਿਹੜੀ ਪਹਿਲਾਂ ਲੈ ਕੇ ਆਏ ਸੀ ਉਹ 140 ਕੁ ਦਿਨ ਦੀ।
ਠੀਕ ਹੈ। ਵੀ ਯਾਨੀ ਤਜਰਬਾ ਹੋ ਚੁੱਕਿਆ ਹੁਣ ਤਾਂ ਪੂਰਾ।
ਹਾਂਜੀ, ਮਤਲਬ ਆਏ ਆ ਬਈ ਪਾਣੀ ਆ ਜਿਹੜਾ ਉਹ 110 ਤੇ 105 10 ਦਿਨ ਤੇ ਬੰਦ ਕੀਤਾ ਜਾਵੇ। ਬਈ ਕੋਸ਼ਿਸ਼ ਕਰੇ ਵੀ ਜਿੰਨੇ ਮਤਲਬ ਟਾਂਡੇ ਆ ਜਿਹੜੇ ਵਾਹਨ 'ਚ ਹੀ ਸੁੱਕੇ ਆ, ਸੁੱਕੇ ਹੋਣ।
ਠੀਕ ਹੈ,
ਹੁਣ ਅੱਜ ਵੀ ਲੈ ਕੇ ਆਏ ਆ ਬਈ ਨਾ ਤਾਂ ਉਹ ਗਿੱਲੀ ਆ, ਤਕਰੀਬਨ ਇਹਦਾ ਵੀ 22 ਮੋਇਸਚਰ ਆ ਰਿਹਾ ਜੀ।
ਬਾਂਹ 'ਚ ਹੀ ਸੁੱਕਣਾ। ਹਾਂ ਠੀਕ ਹੈ, ਠੀਕ ਹੈ।
ਜੇ ਮਤਲਬ ਹੁਣ ਕਈ ਵੱਢੀ ਜਾਂਦੇ ਆ ਵੀ 40 ਮੋਇਸਚਰ ਵਾਲੀਆਂ ਵੀ, 45 ਵਾਲੀਆਂ ਵੀ ਵੱਢੀ ਜਾਂਦੇ ਆ।
ਹਾਂ, ਜਿਹੜੇ ਜਮਾਂ ਵਿੱਚ ਪਾਣੀ ਵਰਗੀ ਹੁੰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਮਤਲਬ ਇਹ ਹੁਣ ਅਸੀਂ ਜਿੱਦਾਂ ਵੀ ਲੈ ਕੇ ਆਉਂਦੇ ਐਨ ਜਦੋਂ ਮਤਲਬ ਛੱਲੀ ਮੁੜ ਜਾਂਦੀ ਆ।
ਹਾਂ ਸਹੀ ਗੱਲ ਆ ਬਿਲਕੁਲ। ਬਾਈ ਦੀ ਗੱਲ ਤਾਂ ਇਹੀ ਆ ਵੀ ਵਾਹਣ ਦੇ ਵਿੱਚ ਹੀ ਟਾਂਡਾ ਸੁੱਕੇ ਹਨਾ, ਫੇਰ ਥੋੜਾ ਜ਼ਿਆਦਾ ਬੈਸਟ ਆ ਵੀ ਨਾ ਰੇਟ ਉਰੇ ਆ ਕੇ ਵਧੀਆ ਮਿਲ ਜਾਂਦਾ।
ਹਾਂਜੀ ਹਾਂਜੀ, ਰੇਟ ਬਹੁਤ ਵਧੀਆ ਮਿਲਦਾ ਜੀ, ਕੁਆਲਿਟੀ ਬਣ ਜਾਂਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ।
ਹੋਰ ਬਾਈ ਕੋਈ ਉਰੇ ਮੰਡੀ ਦੇ ਵਿੱਚ ਪ੍ਰੋਬਲਮ ਤਾਂ ਨਹੀਂ ਆਉਂਦੀ ਕਿਸ ਚੀਜ਼ ਦੀ?
ਨਹੀਂ ਨਹੀਂ, ਜਗਰਾਉਂ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਮਤਲਬ ਸਾਰੀਆਂ ਚੀਜ਼ਾਂ ਨੂੰ ਬੈਸਟ ਮੰਨੀ ਗਈ ਆ, ਮੂੰਗੀ ਨੂੰ ਵੀ, ਮੱਕੀ ਨੂੰ ਵੀ।
ਬਿਲਕੁਲ, ਹਾਂ
ਆ ਤੂੜੀ ਆ ਰੋਜ਼ ਹੀ ਇੱਥੇ ਸੇਲ ਹੁੰਦੀ ਆ ਤੇ ਉਸ ਨੂੰ ਵੀ।
ਠੀਕ ਹੈ। ਤੇ ਤੂੜੀ ਵਗੈਰਾ ਵੀ ਆ ਰਹੀ ਹੈ ਇੱਥੇ?
ਹਾਂਜੀ, ਡੇਲੀ ਆਉਂਦੀ ਆ ਰੂਟੀਨ ਦੇ ਵਿੱਚ ਸਾਰਾ ਸਾਲ ਹੀ ਜੀ।
ਠੀਕ ਹੈ,
ਹਾਂਜੀ, ਉਹ ਸਾਹਮਣੇ ਟਾਲ ਲੱਗੀ ਆ ਇੱਥੇ, ਮਤਲਬ ਜਦੋਂ ਤੁਸੀਂ ਸੁਬਾਹ ਆਓਗੇ ਤਕਰੀਬਨ 6, 6:30 ਵਜੇ ਬੋਲੀ ਹੋਣ ਲੱਗਦੀ ਆ, ਤਕਰੀਬਨ ਰੋਜ਼ 20 ਕੁ ਟਰਾਲੀਆਂ ਹੁੰਦੀਆਂ।
ਹਾਂ ਠੀਕ ਹੈ। ਮੰਨ ਲਓ ਵੀ ਸਾਲ ਭਰ ਮੰਡੀ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ।
ਹਾਂਜੀ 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 ਹਾਂਜੀ, ਇਹ ਇਹੋ ਜਿਹਾ ਕੋਈ ਦਿਨ ਨਹੀਂ ਹੈਗਾ ਮਤਲਬ ਜਦੋਂ ਕਿ ਇੱਥੇ ਨਾ ਹੋਵੇ।
ਠੀਕ ਹੈ, ਠੀਕ ਹੈ। ਵੀ ਜਦੋਂ ਕੁਛ ਨਾ ਕੁਛ ਨਾ ਹੋਵੇ।
ਹਾਂਜੀ, ਸਬਜ਼ੀ ਨੂੰ ਵੀ ਇਹ ਫੇਮਸ ਆ, ਨਾਲ ਹੀ ਸਬਜ਼ੀ ਦਾ ਹੈਗਾ, ਇਹ ਫਰੂਟਾਂ ਦਾ ਆ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ, ਮਤਲਬ ਹਾਂਜੀ।
ਹਾਂ ਨਹੀਂ ਬਿਲਕੁਲ ਬਿਲਕੁਲ। ਠੀਕ ਆ ਬਾਈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਬਾਕੀ ਬਾਈ ਜਿਵੇਂ ਪਿੜ ਵਗੈਰਾ ਦੇਖ ਰਿਹਾ ਹਨਾ, ਜਿਵੇਂ ਬਾਈ ਨੇ ਕਿਹਾ ਹੈਗਾ, ਤੇ ਅਸੀਂ ਵੀ ਲੋਕਾਂ ਤੋਂ ਸੁਣਿਆ ਸੀਗਾ ਵੀ ਜਗਰਾਉਂ ਮੰਡੀ ਬਹੁਤ ਵਧੀਆ ਹੈਗੀ, ਸੁਚੱਜਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਹੋਇਆ। ਤੇ ਤੂੜੀ ਦੀ ਬੋਲੀ ਵਗੈਰਾ ਵੀ ਬਾਈ ਕਹਿੰਦਾ ਇੱਥੇ ਰੋਜ਼ ਹੁੰਦੀ, ਤੇ ਮੱਕੀ ਦਾ ਵੀ ਬਾਈ ਕਹਿੰਦਾ ਵੀ ਦਿਲ ਖੁਸ਼ ਕਰਨ ਵਾਲਾ ਰੇਟ ਆ, ਵੀ ਜੇ ਆਪਾਂ ਸੁਕਾ ਕੇ ਲੈ ਕੇ ਆਉਣੇ ਆ ਤਾਂ ਆਪਾਂ ਨੂੰ ਉਸ ਹਿਸਾਬ ਤੇ ਜਿਹੜਾ ਉਹਦਾ ਰੇਟ ਵਗੈਰਾ ਗਾ ਉਹ ਮਿਲਦਾਗਾ। ਸੋ ਬਾਈ ਜੀ, ਕਿਵੇਂ ਲੱਗੀ ਵੀਡੀਓ? ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਹੋਰ ਵੀ ਕਿਸੇ ਮੰਡੀ ਦੇ ਵਿੱਚ ਤੁਹਾਨੂੰ ਪਤਾ ਹੋਵੇ ਵੀ ਯਾਰ ਉੱਥੇ ਰੇਟ ਵਗੈਰਾ ਵਧੀਆ ਲੱਗਦਾ ਤਾਂ ਉਹ ਸਾਨੂੰ ਦੱਸਿਓ ਜ਼ਰੂਰ। ਵੈਸੇ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅੱਜ ਅਸੀਂ ਜਗਰਾਉਂ ਆਉਣ ਵਾਸਤੇ ਸਪੈਸ਼ਲ ਸੰਗਰੂਰ ਸੁਨਾਮ ਹੋ ਕੇ ਤੇ ਸਪੈਸ਼ਲ ਉਦੋਂ ਬਾਅਦ ਸਿੱਧਾ ਜਗਰਾਉਂ ਆਏ ਵੀ ਯਾਰ ਇੱਥੇ ਮੰਡੀ ਦੇ ਵਿੱਚ ਚੱਲ ਕੇ ਆਉਣੇ ਆ, ਆਪਣੇ ਕਿਸਾਨ ਭਰਾਵਾਂ ਨੂੰ ਜਿਹੜੀ ਆਪਾਂ ਇਹ ਮੂੰਗੀ ਤੇ ਮੱਕੀ ਦੇ ਬਾਰੇ ਦੱਸੀਏ ਬਾਈ ਜੀ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।